ਖਬਰ ਫਗਵਾੜਾ ਤੋਂ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ। ਫਗਵਾੜਾ ਦੇ ਹਰਗੋਬਿੰਦ ਨਗਰ ਵਿਖੇ ਦੁਕਾਨਦਾਰ ਤੇ ਪਿਸਤੌਲ ਤਾਣ ਕੇ ਲੁੱਟ ਕੀਤੀ ਗਈ। ਦੁਕਾਨ ਦੇ ਮਾਲਕ ਰਮੇਸ਼ ਕੁਮਾਰ ਨੇ ਦੱਸਿਆ ਕਿ ਉਹ ਦਵਾਈਆਂ ਦਾ ਸਟੋਰ ਕਰਦਾ ਹੈ, ਮਤਲਬ ਕਿ ਦਵਾਈਆਂ ਦੀ ਦੁਕਾਨ ਕਰਦਾ ਹੈ, ਤੇ ਰਾਤ ਨੂੰ ਕਰੀਬ ਤਿੰਨ ਨੌਜਵਾਨ ਦੁਕਾਨ ਅੰਦਰ ਆਏ ਤੇ ਪੰਜਾਹ ਹਜ਼ਾਰ ਦੇ ਕਰੀਬ ਨਕਦੀ ਲੈ ਕੇ ਫਰਾਰ ਹੋ ਗਏ। ਮੌਕੇ ਤੇ ਪੁਲਿਸ ਪਹੁੰਚੀ। ਸੀਸੀ ਫੁਟੇਜ ਦੇ ਆਧਾਰ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਜੀ ਆਪਣਾ?
ਰਮੇਸ਼ ਕੁਮਾਰ।
ਹਾਂਜੀ, ਕੀ ਮਾਮਲਾ ਕੀ ਹੈ ਸਾਰਾ ਜਰਾ?
ਸਰ, ਨੌ ਵੱਜ ਕੇ ਪੱਚੀ ਮਿੰਟ ਤੇ ਕੋਈ ਬੰਦੇ ਤਿੰਨ ਆਏ ਅੰਦਰ। ਨੌ ਵੱਜ ਕੇ ਪੱਚੀ ਮਿੰਟ ਬੰਦੇ ਤਿੰਨ ਅੰਦਰ ਆਏ, ਦੁਕਾਨ ਤੇ ਇਕੱਲਾ ਸੀ ਜੀ, ਤਾਂ ਉਹ ਗਨ ਪੁਆਇੰਟ ਤੇ ਰੱਖ ਕੇ ਮੈਨੂੰ ਲੁੱਟ ਕੇ ਲੈ ਗਏ।
ਹਾਂਜੀ, ਕਾਹਤੇ ਆਏ ਸੀਗੇ ਉਹ?
ਮੋਟਰਸਾਈਕਲ ਤੇ ਸੀ ਜੀ।
ਮੂੰਹ ਬੰਨੇ ਸੀ ਉਹਨਾਂ ਨੇ?
ਹਾਂਜੀ, ਮੂੰਹ ਬੰਨੇ ਹੋਏ ਸੀ।
ਤੇ ਮਤਲਬ ਕਿ ਨੰਬਰ ਵਗੈਰਾ ਮੋਟਰਸਾਈਕਲ ਦਾ ਕੋਈ
ਨਹੀਂ ਜੀ ਨਹੀਂ, ਮੈਨੂੰ ਨਹੀਂ ਪਤਾ ਜੀ।
ਕੋਈ ਸੀਸੀਟੀ ਕੈਮਰੇ 'ਚ ਆਏ ਹੋਣ?
ਕੈਮਰੇ ਵਿੱਚ ਆਏ ਹੋਏ ਜੀ।
ਤੇ ਕੋਈ ਨਗਦੀ ਵਗੈਰਾ ਵੀ ਲੈ ਗਏ ਜਾਂ ਕਿੰਨੇ ਲੈ ਗਏ ਜੀ?
ਪੈਸੇ ਲੈ ਕੇ ਗਏ ਸਾਰੇ, ਚਾਲੀ ਪੰਜਾਹ ਹਜ਼ਾਰ ਤਕਰੀਬ ਲੈ ਗਏ ਜੀ।
ਕੈਸ਼?
ਕੈਸ਼ ਹੀ ਸਰ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਬਾਹਰ ਖੜੇ ਪੁਲਿਸ ਵਾਲੇ।
ਪੁਲਿਸ ਆਈ ਸੀ ਮੌਕੇ ਤੇ?
ਸਰ, ਮੌਕੇ ਤੇ ਨਹੀਂ ਆਏ ਜੀ, ਬਾਅਦ ਚੋਂ ਆਏ ਜੀ।
ਤੇ ਕਿਸ ਰੋਡ ਦੇ ਉੱਪਰ ਇਹ ਦੁਕਾਨ ਆ ਆਪਣੀ, ਕਾਹਦੀ ਆ ਦੁਕਾਨ?
Bansal medicos, near Virk hospital, Phagwara.
ਕੀ ਇਹ ਜਿਹੜਾ?
ਹਾਂਜੀ, ਇਹ ਮੈਡੀਕਲ ਸ਼ਾਪ ਤੇ ਆਏ ਸੀ। ਇੱਥੇ ਅਹ, ਪਤਾ ਲੱਗਿਆ ਸੀ ਕਿ ਇੱਥੇ ਪਲਸਰ ਦੇ ਮੋਟਰਸਾਈਕਲ ਆਏ ਸੀ ਬੰਦੇ ਤਿੰਨ ਜਣੇ, ਜਿਹਨਾਂ ਇੱਥੋਂ ਅਹ, ਖੋਹ ਕਰਕੇ ਲੈ ਕੇ ਗਏ ਨੇ ਇਹਨਾਂ ਤੋਂ।
ਸਰ, ਕਿੰਨੀ ਖੋਹ ਲੈ ਗਏ?
ਹਜੇ ਫਿਲਹਾਲ ਤਾਂ ਇਹ ਪੰਜਾਹ ਕੁ ਹਜ਼ਾਰ ਦੱਸ ਰਹੇ, ਬਾਕੀ ਬਾਅਦ ਚੋਂ ਜੋ ਤਫਤੀਸ਼ ਦੇ ਅੰਦਰ ਆਊਗੀ ਉਸ ਤੋਂ ਦੱਸਿਆ ਜਾਊਗਾ।
ਸਰ, ਕੋਈ ਗਨ ਪੁਆਇੰਟ ਤੇ ਲੈ ਗਏ ਜਾਂ ਕਿੱਦਾਂ?
ਹਾਂ, ਹਾਂਜੀ, ਵੀਡੀਓ ਦੇਖ ਰਹੇ ਆ, ਇਹ ਕਹਿ ਤਾਂ ਇਹੀ ਰਹੇ ਨੇ, ਬਾਕੀ ਜੋ ਵੀਡੀਓ ਤਫਤੀਸ਼ ਤੋਂ ਬਾਅਦ ਪਤਾ ਲੱਗੂ।
ਸੀਸੀਟੀ ਕੈਮਰੇ 'ਚ ਆਏ ਬੰਦੇ?
ਸੀਸੀਟੀਵੀ ਕੈਮਰੇ ਮਿਲੇ ਨੇ ਤੇ ਹੁਣ ਉਹਨਾਂ ਦੀ ਜਲਦੀ ਜਲਦੀ ਭਾਲ ਕੀਤੀ।
ਸਰ, ਕਿਸ ਉੱਪਰ ਰੋਡ ਦੇ ਉੱਪਰ ਦੁਕਾਨ ਹੈ?
ਇਹ ਹਰਗੋਬਿੰਦ ਨਗਰ ਰੋਡ ਤੇ ਹੀ ਹੈ।
ਕਾਹਦੀ ਦੁਕਾਨ ਹੈ ਸਰ?
ਇਹ ਮੈਡੀਕਲ ਸ਼ਾਪ ਹੈ, ਵਿੱਚ ਮਿਕਸ ਜਿਹਾ ਸਮਾਨ ਹੈ ਤੇ ਉਸ ਦੁਕਾਨ ਤੋਂ ਲੈ ਕੇ ਆਏ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ। ਝੂਠੇ ਪਰਚੇ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਮੁਰਦਾਬਾਦ! ਐਸਐਚਓ ਫਿਲੌਰ ਹਾਏ ਹਾਏ, ਹਾਏ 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 ਹਾਏ! ਐਸਐਚਓ ਫਿਲੌਰ ਹਾਏ ਹਾਏ, ਹਾਏ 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 ਹਾਏ! ਕਰੋ ਸਿਆਪਾ ਹਾਏ ਹਾਏ! ਐਸਐਚਓ ਫਿਲੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਧੱਕਾਸ਼ਾਹੀ ਕਰਨ ਵਾਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ! ਗੁੰਡਿਆਂ ਦੀ ਸਰਕਾਰ ਮੁਰਦਾਬਾਦ!
ਸਰਪੰਚ ਵੱਲੋਂ ਦਬਾਅ ਬਣਾ ਕੇ ਕਿਸੇ ਸਾਡੇ ਪਿੰਡ ਦੇ ਵਸਨੀਕ ਤੇ ਧਰਮਪਾਲ ਤੇ ਝੂਠੀ ਚਾਰ ਸੌ ਬਵੰਜਾ ਲਵਾਈ ਗਈ ਆ ਵਿਦਆਊਟ ਐਨੀ ਇਨਕੁਆਇਰੀ, ਜਦ ਕਿ ਉਹਨੇ ਕਿਸੇ ਦੇ ਘਰ ਦੇ ਵਿੱਚ ਵੀ ਪ੍ਰਵੇਸ਼ ਨਹੀਂ ਕੀਤਾ, ਨਾ ਉਹਦੀ ਐਮ ਐਲ ਆਰ ਕੱਟ ਹੋਈ ਆ ਕੋਈ ਵੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਇਹ ਵੀ ਵੀ ਉਹਦੀ ਇਨਕੁਆਇਰੀ ਕੀਤੀ ਜਾਵੇ ਤੇ ਦਬਾਅ ਜਿਹੜਾ ਉਹ ਕਹਿੰਦਾ ਵੀ ਮੈਂ ਪ੍ਰੈਸ਼ਰ ਪਾਉਂਦਾ ਜਾਂ ਇਹ ਕਰ ਦੂੰ, ਉਹ ਕਰ ਦੂੰ, ਹਨਾ, ਉਹ ਹਰੇਕ ਵਾਰ ਪ੍ਰਸ਼ਾਸਨ ਤੇ ਇਦਾਂ ਕਰਕੇ ਤੇ then ਝੂਠੇ ਜਿਹੜੇ ਕੇਸ ਆ ਉਹਦੇ ਉਹ ਜਿੱਦਾਂ ਕਰਦਾ ਆ, ਤੇ then ਉਹਨੇ ਇਹਨਾਂ ਨੂੰ ਧਮਕੀ ਵੀ ਦਿੱਤੀ ਆ ਸੋਮਾ ਰਾਣੀ।
ਕਿਹਦੇ ਦਬਾਅ ਤੇ ਚਾਰ ਸੌ ਬਵੰਜਾ ਹੋਈ ਹੈ?
ਇਹ ਜਿਹੜੇ ਸਾਡੇ ਪਿੰਡ ਦੇ ਸਾਬਕਾ ਸਰਪੰਚ ਆ, ਉਹਨਾਂ ਨੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਪ੍ਰਸ਼ਾਸਨ ਤੇ, ਤੇ ਉਹ ਵਾਰ-ਵਾਰ ਇਹਨਾਂ ਨੂੰ ਫੋਨ ਤੇ ਵੀ, ਆਂਟੀ ਉਹਨਾਂ ਸਾਬਕਾ ਪੰਚ ਆ ਸੋਮਾ ਰਾਣੀ, ਉਹਨਾਂ ਨੂੰ ਵੀ ਇਹੀ ਫੋਨ ਤੇ ਧਮਕੀ ਦਿੱਤੀ ਆ ਕਿ ਜੇਕਰ ਉਹਨਾਂ ਦੇ ਹਸਬੈਂਡ ਗੁਰਮੇਲ ਚੰਦ ਤੇ ਜਿੱਦਾਂ ਮੈਂ ਧਰਮਪਾਲ ਤੇ ਪਰਚਾ ਕਰਾਇਆ, ਇਦਾਂ ਹੀ ਮੈਂ ਤੁਹਾਡੇ ਹਸਬੈਂਡ ਤੇ ਕਰਾਉਣਾ। ਉਹਦੀ ਜਿੱਦਾਂ ਅਸੀਂ ਮੰਗ ਪੱਤਰ ਵੀ ਦਿੱਤਾ, ਉਹ 'ਤੇ ਕਾਰਵਾਈ ਕੀਤੀ ਜਾਵੇ then. ਤੇ ਉਸ ਤੋਂ ਬਾਅਦ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਗੁਰਮੇਲ ਚੰਦ ਤੇ ਵੀ ਇਸੇ ਤਰ੍ਹਾਂ ਦਾ ਅਸੀਂ ਪਰਚਾ ਕਰਵਾਵਾਂਗੇ ਜੇ ਉਹਨੇ ਗਵਾਹੀ ਦਿੱਤੀ ਤਾਂ। ਉਹਦਾ ਜਿਹੜਾ ਮਾਨਹਾਨੀ ਦਾ ਕੇਸ ਆ ਉਹ ਕੋਰਟ ਵਿੱਚ ਚੱਲ ਰਿਹਾ, ਉਹ ਤੇ ਉਹਦੀ ਜਿਹੜੀ ਜੋ ਵੀ ਆ ਸਹੀ ਜਾਂ ਗਲਤ, ਉਹ ਕੋਰਟ ਨੇ ਆਪ ਹੀ ਸਾਰਾ ਕੁਝ ਕਰਨਾ ਹੈ ਨਾ। ਤੇ then ਉਹ ਇਦਾਂ ਹੀ ਬਾਕੀ ਸਾਰਿਆਂ ਨੂੰ ਵੀ ਜੇ ਮੇਰੇ ਕੋਈ ਅਗੇਂਸਟ ਜਾਂਦਾ ਆ ਤੇ ਇਦਾਂ ਆ, ਤੇ ਉਹਨੂੰ ਵੀ ਇਹੀ ਧਮਕੀਆਂ ਦਿੰਦਾ ਆ। ਤੇ ਅਸੀਂ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜੋ ਵੀ ਸਹੀ ਆ ਸਹੀ ਕਾਰਵਾਈ ਕੀਤੀ ਜਾਵੇ ਕਿਸੇ ਵੀ ਦਬਾਅ ਤੋਂ ਬਿਨ ਬਿਨਾਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜੋ ਵੀ ਜਿਹੜੀ ਕਾਰਵਾਈ ਆ ਉਹ ਸਹੀ ਤਰੀਕੇ ਨਾਲ ਕੀਤੀ ਜਾਵੇ। ਧੰਨਵਾਦ।
ਸਤਿ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਮੀਡੀਆ ਰਾਹੀਂ ਪਹਿਲਾਂ ਤਾਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਉਹਦਾ ਟਾਰਗੇਟ ਆ ਉਹ ਹੈਗਾ ਕਾਂਤੀ ਮੋਹਨ ਦਾ।
ਕਿਹਦਾ ਟਾਰਗੇਟ ਆ ਸਰ? ਕਿਹਦਾ ਟਾਰਗੇਟ ਹੈ?
ਉਹ ਸਾਡੇ ਐਨ ਆਰ ਬੀ ਦਾ ਤੇ ਕਰਦਾ ਸਾਡੇ ਘਰਾਂ ਚੋਂ।
ਕਾਂਤੀ ਮੋਹਨ ਕਾਂਤੀ ਮੋਹਨ ਸਰ ਕੌਣ ਆ?
ਸੱਤਾ ਕਾਂਤੀ ਮੋਹਨ ਸਾਡੇ ਪਿੰਡ ਦਾ ਸਰਪੰਚ ਆ, ਜੋ ਸੱਤੇ ਤੇ ਜੈਸ ਨੂੰ ਹਰੇਕ ਗੱਲ ਦੇ ਵਿੱਚ ਘੜੀਸਦਾ। ਹੁਣ ਮੈਨੂੰ ਘਰ ਗਏ ਨੂੰ ਉਹਨੂੰ ਕਿਹਾ ਕਿ ਤੁਹਾਡੇ ਗੁਰਦੁਆਰੇ ਦਾ ਕੰਮ ਮੈਂ ਤਾਂ ਨਹੀਂ ਕਰ ਰਿਹਾ, ਇਹ ਦੋ ਬੰਦੇ ਗਰਾਊਂਡ ਤੇ ਤੇ ਜਿਹੜੀ ਗੁਰਦੁਆਰੇ ਵੱਲੋਂ ਜਗ੍ਹਾ ਇੰਟਰਲੋਕ ਨੂੰ ਉਹਨੂੰ ਦਿੱਤੀ ਸੀ ਲਾਉਣ ਲਈ, ਇਹ ਮੈਂ ਤਾਂ ਨਹੀਂ ਪੱਕੇ ਕਰ ਰਿਹਾ, ਦੋ ਬੰਦੇ ਉੱਤੇ ਕਬਜ਼ਾ ਕਰਨ ਨੂੰ ਫਿਰਦੇ ਆ। ਉਹ ਹਰੇਕ ਗੱਲ ਦਾ ਅਸੀਂ ਉਹਨੂੰ ਇਹ ਵੀ ਕਿਹਾ ਵੀ ਸਾਡੇ ਐਨ ਆਰ ਬੀ ਵੀ ਉੱਤੇ ਪੈਸੇ ਲਾ ਸਕਦੇ ਪੈਸੇ, ਨਾ ਸਾਡੇ ਐਨ ਆਰ I ਨੂੰ ਲਾਉਣ ਦਿੱਤੇ, ਨਾ ਸਾਡੇ ਬੰਦੇ ਗੁਰਦੁਆਰਾ ਕਮੇਟੀ ਲਾਉਣ ਦਿੱਤੇ। ਸਾਡੇ ਕੋਲ ਝੂਠੀਆਂ ਸੌਹਾਂ ਖਾਵਾਂ ਰਵਿਦਾਸ ਜੀ ਦੇ ਮਹਾਰਾਜ ਦੇ ਜਾ ਕੇ ਜਨਮ ਦਿਨ ਤੇ ਸਾਨੂੰ ਤਿੰਨ ਸਾਲ ਹੋ ਗਏ, ਦੋ ਸਾਲ ਹੋ ਗਏ ਮਤਾ ਪਾਏ ਨੂੰ, ਜਿਹਦੀਆਂ ਸ਼ਿਕਾਇਤਾਂ ਮੈਂ ਮੁੱਖ ਮੰਤਰੀ, ਐਸ ਐਸ ਪੀ ਦਾ ਦਫ਼ਤਰ, ਆਪਣੇ ਪੰਚਾਇਤ ਅਫਸਰ ਜਿਹੜਾ ਉਹਨੂੰ ਡਾਇਰੀ ਨੰਬਰ ਦਿੱਤੇ ਨੂੰ ਵੀ ਸਾਲ ਹੋ ਗਿਆ, ਅੱਜ ਤਾਈਂ ਉੱਤੇ ਕੋਈ ਇਨਕੁਆਇਰੀ ਨਹੀਂ ਹੁੰਦੀ। ਸਿਰਫ ਜਿਹੜੀ ਆਪਣੀ ਪੰਜਾਬ ਸਰਕਾਰ ਨਾਲ ਆਪਣੀ ਰਲੀ ਭੁਗਤ ਕਰਕੇ ਆਪ ਹਰੇਕ ਪਾਸੇ ਹਿਸਾਬ ਨਿਕਲਦਾ। ਉਹਦੀ ਆਰ ਟੀ ਆਈ ਵੀ ਪਵਾਈ ਗਈ ਆ, ਉਹਦੀ ਦੁਬਾਰਾ ਫੇਰ ਸ਼ਿਕਾਇਤ ਕੀਤੀ ਗਈ ਆ। ਦੋ ਸਾਲ ਹੋ ਗਏ ਮੇਰੇ ਕੋਲ ਗੱਡੀਆਂ ਸਾਰੀਆਂ ਪਾਈਆਂ, ਕਿਹੜੀ ਤਰੀਕ ਨੂੰ ਕਦੋਂ ਪਰਚਾ ਦਿੱਤਾ। ਹੁਣ ਅਸੀਂ ਜਿਹੜਾ ਇੱਥੇ ਆਪਣੇ ਉਹਨਾਂ ਹਲਕਾ ਇੰਚਾਰਜ ਆ ਪ੍ਰੇਮ ਕੁਮਾਰ ਨੂੰ ਛੇ ਮਹੀਨੇ ਉਹਨੂੰ ਵੀ ਲੈਟਰ ਦਿੱਤੀ ਨੂੰ ਹੋ ਗਿਆ। ਲੋਕੀ ਤਾਂ ਪਿੰਡਾਂ ਦਾ ਵਿਕਾਸ ਕਰਦੇ ਆ, ਇਹਨੀ ਸਾਡੇ ਪਿੰਡ ਦਾ ਸੱਤਿਆਨਾਸ਼ ਕੀਤਾ ਪਿਆ। ਜਾ ਕੇ ਅੱਧੇ ਪਿੰਡ 'ਚ ਜਾ ਕੇ ਦੇਖ ਲਓ, ਜੇ ਅੱਧੇ ਪਿੰਡ 'ਚ ਕਿਸੇ ਨੇ ਕੋਈ ਨਾਲੀ ਦਾ ਦੂਜਾ ਲਾ ਹੋਵੇ ਕੁਛ ਵੀ, ਉਹ ਜਿੱਥੇ ਉਹਨੂੰ ਘਰ ਦੀ ਦਾ ਮੇਰੀਆਂ ਵੋਟਾਂ ਆ ਉੱਥੇ ਕੰਮ ਕਰਦਾ, ਹੋਰ ਕਿਤੇ ਕੰਮ ਨਹੀਂ ਕਰਦਾ। ਉੱਥੇ ਸਾਡੇ ਨਾਲ ਦੀ ਕੋਠੀ ਦੇ ਆ।
ਹੁਣ ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਇਹ ਮੰਗ ਕਰਦੇ, ਜਿਹੜੀਆਂ ਸਾਡੀਆਂ ਦੋ ਸਾਲ ਤੋਂ ਹੀ ਲੈਟਰਾਂ ਦੇ ਰਹੇ ਆ, ਸਾਨੂੰ ਉਹਦਾ ਵੀ ਨਤੀਜਾ ਕੀਤਾ ਜਾਵੇ। ਨਾਲ ਹੀ ਇਹਦੀ ਜਿਹੜੀ ਆ ਫੁੱਲ ਇਨਕੁਆਇਰੀ ਕੀਤੀ ਜਾਵੇ, ਪੰਦਰਾਂ ਸਾਲ 'ਚ ਇਹ ਖਰਚਾ ਕਿੱਥੋਂ ਕਰਦਾ, ਇਹਦੀ ਆਮਦਨ ਕੀ ਆ। ਪੰਦਰਾਂ ਸਾਲ ਤੋਂ ਕੋਈ ਇਹਦੀ ਆਮਦਨ ਨਹੀਂ, ਪੰਦਰਾਂ ਲੱਖ ਰੁਪਈਆ ਦਾ ਸਿਰ ਕਰਜ਼ਾ ਸੀ ਚੌਦਾਂ ਪੰਦਰਾਂ ਜਿਹੜਾ ਲਿਆ ਸੀ।
ਜੇ ਕੁਝ ਯਾਰ ਜਿਹੜੀਆਂ ਤੁਸੀਂ ਰੋਡ ਜਾਮ ਕੀਤਾ, ਉਹ ਕੀ ਤੁਹਾਨੂੰ ਡੀਐਸਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਜਾਵੇ?
ਹਾਂਜੀ ਜੀ, ਮੈਂ ਪਹਿਲਾਂ ਤਾਂ ਸਾਰੇ ਜਿਹੜੇ ਬੰਦੇ ਆਏ ਨਾ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਪਿੰਡੋਂ ਆਏ ਆ। ਇਹ ਸਿਰਫ ਇਨਸਾਫ ਲੈਣ ਆਏ ਸੀਗੇ ਤੇ ਸਾਡੇ ਕੁਝ ਸਮਿਆਂ ਤੋਂ ਸਾਡੇ ਪਿੰਡ ਦਾ ਸਰਪੰਚ ਕਾਂਤੀ ਮੋਹਨ ਜੀ, ਉਹਨਾਂ ਨੇ ਜਿੱਦਾਂ ਮਤਲਬ ਦਬਾਅ ਪਾਉਣ ਕਰਕੇ ਝੂਠੇ ਪਰਚੇ ਕਰਾਉਂਦਾ ਆ, ਪ੍ਰਸ਼ਾਸਨ ਨੂੰ ਦਬਾਉਂਦਾ ਆ। ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਹਿ ਰਹੇ ਹਾਂ ਵੀ ਤੁਸੀਂ ਇਨਸਾਫ ਦੀ ਗੱਲ ਕਰਿਆ ਕਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈਗੀ। ਉਹ ਧਰਨੇ ਲਾਉਣ ਦੇ ਧਮਕੀਆਂ ਦੇ ਕੇ ਇੱਥੇ ਪਰਚੇ ਕਰਵਾਉਂਦਾ। ਹੁਣ ਇੱਕ ਸਾਡੇ ਪਿੰਡ ਇੱਕ ਹੋਰ ਵੀ ਕੇਸ ਹੈ ਸੀ, ਮੈਂ ਮੌਕੇ ਦਾ ਗਵਾਹ ਸੀਗਾ, ਪਰ ਮੇਰੀ ਮੇਰੀ ਗਵਾਹੀ ਨਹੀਂ ਵਿੱਚ ਲਈ ਗਈ। ਮੈਂ ਮੌਕੇ ਦਾ ਉੱਥੇ ਮੌਜੂਦਾ ਪੰਚ ਸੀਗਾ, ਜੋ ਹੋਇਆ ਨਾ ਉਹ ਬੰਦਾ ਕਿਸੇ ਦੇ ਘਰ ਗਿਆ, ਉਹ ਇੱਦਾਂ ਦੀ ਗੱਲ ਨਹੀਂ, ਚਾਰ ਸੌ ਬਵੰਜਾ ਕੇ ਲਾਤੀ ਝੂਠੀ ਪਰਚੇ ਦਾ, ਸਿਰਫ ਹੋਵੇ ਕਾਂਤੀ ਮੋਹਨ ਦੇ ਸਰਪੰਚ ਦੇ ਕਹਿਣ ਤੇ। ਉਹ ਇੱਕ ਕੇਸ ਦੇ ਵਿੱਚ ਕੋਈ ਗਵਾਹੀ ਦੇਣੀ ਸੀ, ਉਹਨੂੰ ਹਾਲੇ ਵੀ ਉਹ ਵੀ ਸਾਡੇ ਕੋਲ ਪ੍ਰੂਫ ਹੈਗਾ ਆ, ਜਿਹੜਾ ਇਹ ਫੋਨ ਕਰਕੇ ਕਹਿੰਦਾ ਪਿਆ ਵੀ ਮੈਂ ਪਰਚਾ ਕਰਾਉਣਾ ਆ, ਮੈਂ ਦੂਜੇ ਦੇ ਪਰਚੇ ਕਰਾਊਂਗਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਦਿੱਤੀ ਆ ਵੀ ਦੇਖੀਏ ਹੁਣ ਪ੍ਰਸ਼ਾਸਨ ਉੱਤੇ ਕੀ ਕਰਦਾ, ਅਸੀਂ ਕਾਰਵਾਈ ਕੀ ਕਰਦੇ ਆ। ਅਸੀਂ ਲਿਖਤੀ ਰੂਪ ਵਿੱਚ ਡੀਐਸਪੀ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਆ ਤੇ ਮੈਂ ਜੋ ਬਣਦੀ ਕਾਰਵਾਈ ਹੋਊਗੀ ਮੈਂ ਕਰੂੰਗਾ, ਮੈਂ ਤੁਹਾਡੇ ਨਾਲ ਖੜ੍ਹਾ ਆ। ਅਸੀਂ ਕਿਸੇ ਦਾ ਸਾਨੂੰ ਕੋਈ ਦਬਾਅ ਨਹੀਂ ਹੈਗਾ, ਅਸੀਂ ਨਿਰਪੱਖ ਇਨਕੁਆਇਰੀ ਕਰਾਂਗੇ। ਧੰਨਵਾਦ ਜੀ।
ਅਸੀਂ ਅੱਜ ਪੁਲਿਸ ਪ੍ਰਸ਼ਾਸਨ ਦੇ ਅੱਗੇ ਜੋ ਧੱਕੇਸ਼ਾਹੀ ਕਰ ਰਹੇ ਆ ਪੁਲਿਸ ਪ੍ਰਸ਼ਾਸਨ, ਉਹਦੇ ਅੱਜ ਖਿਲਾਫ ਇੱਥੇ ਰੋਡ ਵੀ ਜਾਮ ਕੀਤਾ ਸੀ ਤੇ ਡੀਐਸਪੀ ਸਾਹਿਬ ਨੂੰ ਮਿਲੇ ਵੀ ਆ, ਉਹਨੇ ਸਾਨੂੰ ਭਰੋਸਾ ਦਵਾਇਆ। ਉਹਨਾਂ ਦੇ ਭਰੋਸੇ ਦੇ ਉੱਤੇ ਅੱਜ ਅਸੀਂ ਇਹ ਜਾਮ ਵੀ ਚੁੱਕਿਆ ਆ, ਕਿਉਂਕਿ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੀ ਜਿਹੜੇ ਇੱਕ ਕੁਛ ਪ੍ਰਭਾਵਸ਼ਾਲੀ ਲੋਕ ਆ, ਉਹਨਾਂ ਦੀ ਜਿਹੜੀ ਇਨਵੋਲਵਮੈਂਟ ਆ, ਉਹਦੇ ਨਾਲ ਜੋ ਪ੍ਰਸ਼ਾਸਨ ਗਲਤ ਪਰਚੇ ਕਰ ਰਿਹਾ ਆ, ਜੋ ਪ੍ਰਸ਼ਾਸਨ ਧੱਕੇਸ਼ਾਹੀ ਕਰ ਰਿਹਾ ਆ, ਉਹਦੇ ਖਿਲਾਫ ਅੱਜ ਅਸੀਂ ਇੱਥੇ ਧਰਨਾ ਦਿੱਤਾ ਸੀਗਾ। ਇੱਕ ਅਜਿਹਾ ਹੀ ਮਸਲਾ ਜਿਹੜਾ ਸਾਡੇ ਕੋਲ ਪਿੰਡ ਮੁਠੱਡੇ ਦੇ ਵਿੱਚ ਦਾ ਆਇਆ ਸੀਗਾ। ਪਿੰਡ ਮੁਠੱਡੇ ਕਲਾਂ ਦੇ ਵਿੱਚ ਇੱਕ ਚਾਰ ਸੌ ਬਵੰਜਾ ਗਲਤ ਤਰੀਕੇ ਨਾਲ ਲਈ ਗਈ ਸੀਗੀ। ਬੰਦਾ ਨਾ ਕਿਸੇ ਦੇ ਘਰ ਗਿਆ, ਨਾ ਉਹਦੇ ਮੁਤਲਕ ਕੋਈ ਐਮ ਐਲ ਆਰ ਆ, ਉਹਦੇ ਉੱਤੇ ਚਾਰ ਸੌ ਬਵੰਜਾ ਲਾ ਦਿੱਤੀ ਗਈ। ਉਸ ਮੁਤਲਕ ਅਸੀਂ ਐਸ ਐਚ ਓ ਸਾਹਿਬ ਫਿਲੌਰ ਅਤੇ ਡੀ ਐਸ ਪੀ ਸਾਹਿਬ ਫਿਲੌਰ ਨੂੰ ਪਹਿਲਾਂ ਵੀ ਮਿਲੇ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਅੱਜ ਅਸੀਂ ਰੋਡ ਜਾਮ ਕੀਤਾ ਤੇ ਡੀਐਸਪੀ ਸਾਹਿਬ ਨੇ ਅੱਜ ਸਾਨੂੰ ਭਰੋਸਾ ਦਵਾਇਆ ਕਿ ਜਿਹੜੀ ਇਸ ਮੁਤਲਕ ਜਿਹੜੀ ਕਾਰਵਾਈ ਆ ਉਹ ਸੱਚ ਦੇ ਆਧਾਰ ਤੇ ਹੋਊਗੀ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਪ੍ਰਸ਼ਾਸਨ ਕਰੂਗਾ, ਕਿਸੇ ਦਾ ਦਬਾਅ ਨਹੀਂ ਚੱਲੂਗਾ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।